ਲੈ ਬਾਈ, ਖੋਲ ਡਿੱਗੀ ਤੇ ਰੱਖ ਸਮਾਨ ਯਾਰ।
ਯਾਰ ਬਾਈ ਨੂੰ ਪੁੱਛਣਾ ਸੀਗਾ, ਇਹਦੇ ਵਿੱਚ ਪਾਸਪੋਰਟ ਤੇ ਟਿਕਟ ਤਾਂ ਨਹੀਂ ਗੀ? ਕਿਉਂਕਿ Airport ਤੇ ਬਾਹਰ ਲੋੜ ਪੈਣੀ ਆ, ਉਹਨੂੰ ਕਹਿ ਬਾਹਰ ਰੱਖ ਲਾ।
ਸ਼ਾਇਦ, ਪਤਾ ਨਹੀਂ, ਮੈਂ ਬਾਈ ਤੋਂ ਪੁੱਛਦਾ ਚੱਲ।
ਇੱਕ ਵਾਰੀ ਪੁੱਛਿਆ।
ਬਾਈ, ਉਹ ਪਾਸਪੋਰਟ ਤੇ ਟਿਕਟ ਬੈਗ ਤਾਂ ਨਹੀਂ ਕਿਤੇ?
ਉਹ ਨਹੀਂ ਨਹੀਂ, ਉਹ ਤਾਂ ਮੈਂ ਇਹ 'ਚ ਹੀ ਪਾ ਲਿਆ ਸੀ। ਮੇਰਾ ਨਾ ਬਟੂਆ ਉੱਪਰ ਰਹਿ ਗਿਆ ਯਾਰ, ਤੂੰ ਲਿਆਈਂ ਚੱਕ ਕੇ ਮਾੜਾ ਜਿਹਾ।
ਮੈਂ ਲਿਆਉਣਾ ਬਾਈ।
ਦਿਲ ਲੱਗ ਜੂਗਾ ਮੇਰੇ ਬਿਨਾਂ?
ਦਿਲ ਤਾਂ ਨਹੀਂ ਲੱਗਣਾ, ਪਰ ਜਦੋਂ ਉੱਥੇ ਜਾ ਕੇ ਕਮਾਈ ਕਰੂੰਗਾ ਤੇ ਤੈਨੂੰ ਤੇਰੀ ਪਸੰਦ ਦੀ ਹਰੇਕ ਚੀਜ਼ ਲੈਂਦੇ ਵੇਖੂੰਗਾ ਨਾ, ਤਾਂ ਖੁਸ਼ੀ ਜ਼ਰੂਰ ਮਿਲੂਗੀ।
ਤੁਸੀਂ ਆਪਦੀਆਂ ਖੁਸ਼ੀਆਂ ਤੇ ਸੋਚ ਲਿਆ ਤੇ ਮੇਰੀਆਂ? ਮੇਰੀਆਂ ਖੁਸ਼ੀਆਂ ਬਾਜ਼ਾਰੂ ਚੀਜ਼ਾਂ 'ਚ ਨਹੀਂ ਆ, ਤੁਹਾਡੇ ਕੋਲ ਰਹਿਣ 'ਚ ਆ। ਮੈਂ ਤਾਂ ਕਹਿੰਦੀ ਇੱਕ ਵਾਰੀ ਫੇਰ ਸੋਚ ਲਓ, ਮੈਂ ਵੀ ਤੁਹਾਡੇ ਨਾਲ ਇੱਥੇ ਜੌਬ ਕਰ ਲੈਂਦੀ ਆ, ਆਪਣਾ ਵਧੀਆ ਗੁਜ਼ਾਰਾ ਹੋ ਜਾਊਗਾ।
ਗੱਲ ਆਪਣੇ ਦੋਵਾਂ ਦੀ ਨਹੀਂ, ਗੱਲ ਆਪਣੇ ਹੋਣ ਵਾਲੇ ਬੱਚੇ ਦੇ ਭਵਿੱਖ ਦੀ ਆ। ਯਾਰ, ਆਪਾਂ ਤਾਂ ਕਿਰਾਏ ਦੇ ਮਕਾਨਾਂ 'ਚ ਜ਼ਿੰਦਗੀ ਕੱਢ ਲਈ, ਪਰ ਮੈਂ ਨਹੀਂ ਚਾਹੁੰਦਾ ਵੀ ਉਹ ਵੀ ਕਿਰਾਏ ਦੇ ਮਕਾਨਾਂ 'ਚ ਰਹਿ ਕੇ ਵੱਡਾ ਹੋਵੇ। ਮੈਂ ਇਹ ਚਾਹੁੰਦਾ ਵੀ ਜਦੋਂ ਉਹ ਦੁਨੀਆ ਤੇ ਆਵੇ, ਉਹਦੇ ਕੋਲੇ ਆਪਣਾ ਘਰ ਹੋਵੇ। ਤੇ ਆਹ ਕੁਛ ਕਰਨ ਲਈ ਨਾ ਮੈਨੂੰ ਬਾਹਰ ਜਾਣਾ ਹੀ ਪੈਣਾ।
ਧਿਆਨ ਰੱਖਿਓ ਆਪਦਾ, ਰੋਟੀ ਪਾਣੀ ਟਾਈਮ ਤੇ ਖਾਂਦੇ ਰਹੋ ਤੇ ਫੋਨ ਕਰਦੇ ਰਹੋ।
ਚਲੋ ਯਾਰ ਬਾਈ, ਲੇਟ ਹੋ ਜਾਣਾ ਕੰਮ।
ਮਾਰਦਾ ਮੈਂ ਇਹਨੂੰ। ਬਾਈ ਚੱਲੀਏ, ਵੀਰਾ ਕਹਿੰਦਾ ਲੇਟ ਹੋ ਜਾਂਗੇ।
ਚੱਲਦੇ ਆਂ ਬਈ। ਚੱਲ ਠੀਕ ਹੈ ਪਾਲੇ, ਧਿਆਨ ਰੱਖੀਂ ਆਪਦੀ ਭੈਣ ਦਾ, ਐਵੇਂ ਟੈਨਸ਼ਨ ਜਿਹੀ ਲਈ ਬੈਠੀ ਹੈ।
ਤੁਸੀਂ ਫਿਕਰ ਨਾ ਕਰੋ ਵੀਰੇ, ਮੈਂ ਭੈਣ ਦਾ ਪੂਰਾ ਧਿਆਨ ਰੱਖੂੰਗਾ। ਨਾਲੇ ਤੁਸੀਂ ਧਿਆਨ ਨਾਲ ਜਾਇਓ ਜੀ।
ਚੱਲ ਠੀਕ, ਚੰਗਾ। ਯਾਰ ਬਾਈ ਰੁਕਿਓ, ਇੱਥੋਂ ਪਾਣੀ ਜਿਹਾ ਲੈ ਲਈਏ ਆਪਾਂ।
ਹਾਂਜੀ। ਬਾਈ ਜੇ ਗੁੱਸਾ ਨਾ ਕਰੋ, ਇੱਕ ਗੱਲ ਪੁੱਛਾਂ?
ਹਾਂ ਬਾਈ, ਬੋਲੋ।
ਬਾਈ ਜੇ ਮੇਰੀ ਮੰਨੋ ਨਾ, ਤਾਂ ਬਾਹਰ ਜਾਣ ਨੂੰ ਰਹਿਣ ਦਿਓ।
ਕਿਉਂ ਬਈ?
ਕਿਉਂਕਿ ਬਾਈ, ਆਹ ਜਿਹੜੀ ਬਾਹਰ ਜਾਣ ਦੀ ਜਿੱਦ ਆ ਨਾ ਤੁਹਾਡੀ, ਇਹ ਤੁਹਾਨੂੰ 2-4 ਦਿਨ ਹੀ ਚੰਗੀ ਲੱਗੂਗੀ। ਉੱਥੇ ਜਾ ਕੇ ਰਾਤ ਨੂੰ ਬੈੱਡ ਤੇ ਪਿਆਂ ਨੂੰ ਨਾ ਤੁਹਾਨੂੰ ਇਹ ਸਮਝ ਨਹੀਂ ਆਉਣਾ ਕਿ ਮੈਂ ਆਹ ਫੈਸਲਾ ਸਹੀ ਲਿਆ ਕਿ ਗਲਤ। ਜ਼ਿੰਦਗੀ ਬੋਝ ਲੱਗੂ ਵੀਰੇ। ਪੈਸੇ ਜ਼ਰੂਰ ਉੱਥੇ ਜਾ ਕੇ ਚਾਰ ਵੱਧ ਕਮਾ ਲਓਗੇ, ਪਰ ਸਕੂਨ ਨਹੀਂ ਮਿਲਣਾ।
ਉਹ ਭਰਾਵਾ, ਕਿਹੋ ਜਿਹੀ ਗੱਲ ਕਰਦਾ? ਜਦੋਂ ਬਈ ਜੇਬ 'ਚ ਚਾਰ ਪੈਸੇ ਹੁੰਦੇ ਨਾ, ਤਾਂ ਸਕੂਨ ਸਕਾਨ ਤਾਂ ਆਪੇ ਮਿਲ ਜਾਂਦਾ।
ਨਹੀਂ ਮਿਲਦਾ ਬਾਈ।
ਹਰ ਉਹ ਬੰਦਾ ਗਲਤ ਆ ਜਿਹੜਾ ਸੋਚਦਾ ਕਿ ਪੈਸੇ ਨਾਲ ਬੰਦੇ ਨੂੰ ਸਕੂਨ ਮਿਲ ਜਾਂਦਾ। ਮੈਨੂੰ ਤਾਂ ਇੰਨਾ ਪਤਾ ਬਾਈ, ਬਾਹਲਾ ਚੰਗਾ ਖਾਣ ਨਾਲੋਂ ਨਾ ਥੋੜਾ ਖਾ ਲਓ, ਪਰ ਆਪਦੇ ਟੱਬਰ 'ਚ ਬਹਿ ਕੇ ਖਾਓ।
ਅੱਛਾ ਬਈ, ਚੱਲ ਮੈਨੂੰ ਐਂ ਦੱਸ, ਤੂੰ ਇੱਥੇ ਆਹ ਕੰਮ ਕਰਕੇ ਕਿੰਨੇ ਪੈਸੇ ਕਮਾ ਲੈਂਦਾ?
ਆਹੀ ਬਾਈ ਵੀ 15-20 ਹਜ਼ਾਰ ਰੁਪਈਆ।
ਜੇ ਤੂੰ ਆਹੀ ਕੰਮ ਕਿਸੇ ਵੱਡੇ ਦੇਸ਼ 'ਚ ਜਾ ਕੇ ਕਰੇਂਗਾ, ਤੈਨੂੰ ਪਤਾ ਕਿੰਨੇ ਪੈਸੇ ਬਣਨਗੇ?
ਪਤਾ ਵੀਰੇ, ਲੱਖ 1.5 ਲੱਖ ਬਣ ਜੂਗਾ।
ਤੇ ਜੇ ਤੈਨੂੰ ਪਤਾ ਵੀ ਲੱਖ 1.5 ਲੱਖ ਰੁਪਇਆ ਬਣਦਾ, ਤਾਂ ਫਿਰ ਤੂੰ ਇੱਥੇ ਕੀ ਕਰਦਾ?
ਮੈਂ ਇੱਥੇ ਆਪਦੇ ਪਰਿਵਾਰ ਕਰਕੇ ਆਂ ਬਾਈ। ਮੈਂ ਵੀ ਗਿਆ ਸੀਗਾ ਬਾਹਰ, 2 ਸਾਲ ਪਹਿਲਾਂ ਹੀ ਮੁੜਿਆ ਵਾਂ। ਬਹੁਤ ਕੰਮ ਕੀਤਾ ਬਾਈ ਮੈਂ ਉੱਥੇ, ਵਾਧੂ ਪੈਸੇ ਕਮਾਏ, ਪਰ ਉੱਥੇ ਇੱਕ ਚੀਜ਼ ਨਹੀਂ ਮਿਲੀ ਬਾਈ ਮੈਨੂੰ, ਮੇਰਾ ਪਰਿਵਾਰ। ਬਾਈ ਜਦੋਂ ਮੈਂ ਬਾਹਰ ਗਿਆ ਨਾ, ਉਦੋਂ ਮੇਰੀ ਵਾਈਫ ਪ੍ਰੈਗਨੈਂਟ ਸੀਗੀ। ਮੈਂ ਆਪਦੇ ਜਵਾਕ ਨਾਲ ਬਾਹਰ ਬੈਠਾ ਵੀਡੀਓ ਕਾਲ ਤੇ ਗੱਲਾਂ ਕਰਦਾ ਰਿਹਾ। ਜਦੋਂ ਵਾਪਸ ਆਇਆ ਤੇ ਮੇਰਾ ਮੁੰਡਾ ਵੱਡਾ ਹੋ ਗਿਆ ਸੀ, ਬੋਲਣ ਲੱਗ ਗਿਆ ਸੀ ਉਹ। ਜਦੋਂ ਮੈਂ ਉਹਨੂੰ ਗੋਦੀ ਚੱਕਿਆ ਨਾ, ਤੈਨੂੰ ਨਹੀਂ ਪਤਾ ਬਈ ਉਦੋਂ ਮੇਰੇ ਤੇ ਕੀ ਬੀਤੀ ਸੀ। ਮੈਂ ਉਹ ਬਾਪ ਆ ਯਾਰ ਜਿਹਨੇ ਆਪਦੇ ਜਵਾਕ ਨੂੰ ਵੱਡਾ ਹੁੰਦੇ ਵੇਖਿਆ ਹੀ ਨਹੀਂ। ਬਈ ਅੱਜ ਮੈਂ ਇੱਕ ਪਿਓ ਤਾਂ ਬਣ ਗਿਆ, ਪਰ ਮੈਂ ਆਪਦੇ ਬੱਚੇ ਨੂੰ ਉਹਦੀ ਜ਼ਿੰਦਗੀ ਦੇ ਪਹਿਲੇ 5 ਸਾਲਾਂ 'ਚ ਕੁਝ ਸਿਖਾ ਨਹੀਂ ਸਕਿਆ, ਉਹਦੇ ਨਾਲ ਹੱਸ ਖੇਡ ਨਹੀਂ ਸਕਿਆ। ਨਾਲੇ ਬਈ ਤੇਰੇ ਘਰ ਵਾਲੀ ਦਾ ਕੀ ਕਸੂਰ, ਜਿਹਨੂੰ ਤੂੰ ਰੋਂਦੀ ਨੂੰ ਛੱਡ ਕੇ ਆ ਗਿਆ। ਤੇਰੇ ਜਾਣ ਤੋਂ ਬਾਅਦ ਉਹ ਵਿਚਾਰੀ ਹਰ ਰੋਜ਼ ਰੋਊਗੀ ਬਈ। ਆ ਚੀਜ਼ਾਂ ਨਾ ਸਮੁੰਦਰ 'ਚ ਵਗਦੀ ਇੱਕ ਲਹਿਰ ਵਰਗੀਆਂ, ਦੂਰੋਂ ਦੇਖਣ ਤੋਂ ਸੋਹਣੀਆਂ ਲੱਗਦੀਆਂ, ਪਰ ਜਦੋਂ ਕੋਈ ਇਨਸਾਨ ਉਹਦੇ 'ਚ ਡੁੱਬਦਾ ਨਾ, ਤਾਂ ਪਲ ਪਲ ਉਹਦਾ ਸਾਹ ਘੁੱਟਦਾ। ਜਦੋਂ ਮੈਂ ਬਾਹਰ ਸੀ ਨਾ ਬਾਈ, ਪਿੱਛੋਂ ਮੇਰਾ ਬਾਪੂ ਢਿੱਲਾ ਹੋ ਗਿਆ ਤੇ ਮੈਨੂੰ ਕੰਪਨੀ ਨੇ ਛੁੱਟੀ ਨਹੀਂ ਦਿੱਤੀ। ਹੁਣ ਦੱਸ ਇਹੋ ਜਿਹੀ ਕਮਾਈ ਨੂੰ ਚੱਟਣਾ ਕਿ ਮੈਂ ਆਪਦੇ ਪਿਓ ਨੂੰ ਆਖਰੀ ਵਾਰੀ ਵੇਖ ਵੀ ਨਹੀਂ ਸਕਿਆ।
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਬਈ, ਪਰ ਹਰ ਘਰ ਦਾ ਮਾਹੌਲ ਨਾ ਅਲੱਗ-ਅਲੱਗ ਹੁੰਦਾ। ਹੁਣ ਤੈਨੂੰ ਕੀ ਪਤਾ ਮੈਂ ਕਿਹੜੀ ਮਜਬੂਰੀ 'ਚ ਘਰ ਛੱਡ ਕੇ ਚੱਲਿਆ।
ਸਹੀ ਆ ਬਾਈ, ਹੁੰਦੀਆਂ ਘਰਾਂ ਦੀਆਂ ਕੰਡੀਸ਼ਨਾਂ। ਪਰ ਤੁਹਾਨੂੰ ਪਤਾ ਜੇਲ੍ਹ ਕੀ ਹੁੰਦੀ ਹੈ? ਜਿੱਥੇ ਕੈਦੀਆਂ ਨੂੰ ਰੱਖਿਆ ਜਾਂਦਾ, ਉਹਨਾਂ ਨੂੰ ਸਜ਼ਾ ਮਿਲਦੀ ਆ, ਪਰਿਵਾਰ ਤੋਂ ਦੂਰ ਰੱਖਿਆ ਜਾਂਦਾ, ਰੋਟੀ ਅੱਡ ਦਿੰਦੇ ਆ, ਕੰਮ ਵੀ ਕਰਾਉਂਦੇ ਆ, ਕਿਤੇ ਕਿਤੇ ਉਹਨਾਂ ਨੂੰ ਉਹਨਾਂ ਦਾ ਪਰਿਵਾਰ ਦਿਖਾਇਆ ਵੀ ਜਾਂਦਾ। ਤੇ ਆਹੀ ਕੁਝ ਬਾਈ ਤੁਹਾਡੇ ਨਾਲ ਹੋਣਾ ਬਾਹਰ ਜਾ ਕੇ। ਉੱਥੇ ਤੁਸੀਂ ਇਕੱਲੇ ਰਹੋਗੇ, ਇਕੱਲੇ ਖਾਓਗੇ, ਤੁਹਾਨੂੰ ਪਤਾ ਵੀ ਹੋਊਗਾ ਕਿ ਉੱਥੇ ਮੇਰਾ ਪਰਿਵਾਰ ਆ, ਪਰ ਤੁਸੀਂ ਉਹਨਾਂ ਨੂੰ ਮਿਲ ਨਹੀਂ ਸਕਦੇ। ਕੈਦੀਆਂ ਨੂੰ ਸਜ਼ਾ ਮਿਲੀ ਹੁੰਦੀ ਆ ਅਪਰਾਧ ਦੀ, ਤੇ ਤੁਹਾਨੂੰ ਮਿਲਣੀ ਆ ਆਪਦੇ ਸੁਪਨੇ ਤੇ ਘਰ ਬਣਾਉਣ ਲਈ। ਤੁਸੀਂ ਬੈਠੋ, ਮੈਂ ਲਿਆਉਣਾ ਪਾਣੀ।
ਬਾਈ ਯਾਰ ਤੂੰ ਆ, ਗੱਡੀ ਤੋਰ, ਹੁਣ ਪਾਣੀ ਘਰੇ ਜਾ ਕੇ ਪੀਵਾਂਗੇ।